ਓਏ ਬਾਬਾ ਓਏ, ਬਾਬਾ ਤੂੰ ਇੰਨਾ ਭਾਰੀ ਕਾ ਤੂੰ?
ਬਾਬਾ ਦਾ ਭਲਾ ਕਰਦਾ ਗਾ ਤਾਂ ਭਾਰੀ ਆ। ਉਹ ਬੱਚਾ ਲੋਕ।
ਬਾਬਾ ਕਿੱਥੇ ਡਿੱਗਦਾ ਫਿਰਦਾ?
ਓਏ ਭਗਤਾ, ਮੈਂ ਤਾਂ ਤੈਨੂੰ ਲੱਭਦਾ ਫਿਰਦਾ। ਆ ਨਵੀਂ ਪੀੜ੍ਹੀ ਦੇਖ ਲੈ, ਖਤਮ ਹੋਈ ਫਿਰਦੀ ਆ।
ਬਈ ਤੂੰ ਆ ਯਾਰ ਇਹਦੀ ਸਵਾਰੀ।
ਜੈ ਬਾਬੇ ਨਿੰਮਲੇ ਦੀ।
ਚੱਲ ਭਗਤਾ, ਤੂੰ ਚੱਲ ਆਪਣੀ ਸਵਾਰੀ ਨੂੰ।
ਧੰਨ ਆ ਭਰਾਵਾ ਜਿਹੜਾ ਤੂੰ ਚੱਕੀ ਫਿਰਦਾ।
ਆਈ ਆਈ, ਚੱਲ ਅੱਜ ਭੂਤ ਕੱਢ ਕੇ ਆਈਏ ਇਹਨਾਂ ਦੇ ਘਰੋਂ।
ਕੱਢ ਦਾਂਗੇ ਬਾਬਾ, ਆ ਜਾ।
ਬਾਬੇ ਦੀ ਜ਼ਹਿਰ ਦਾ ਕਰ ਦੋ ਨਿੰਮ।
ਬਸ ਰੁਕ ਜਾ।
ਜੈ ਬਾਬੇ ਨਿੰਮਲੇ ਦੀ।
ਬੋਲੋ ਜੈ ਬੋਲੋ।
ਜਾ ਜਾ ਜਾ,
ਚਲੋ ਵੀ।
ਐਸੇ ਤੂੰ ਬੁਲਾ ਲਾ ਬਾਬਾ, ਮੇਰੇ ਚ ਤਾਂ ਇੰਨਾ ਦਮ ਨਹੀਂ ਰਿਹਾ ਭਰਾਵਾ।
ਕੀ ਲੱਗਦਾ ਭਗਤਾ ਤੈਨੂੰ? ਕੀ ਲੱਗਦਾ ਭਗਤਾ, ਇਹ 'ਚ ਕੀ ਲੱਗਦਾ
ਮੈਨੂੰ ਲੱਗਦਾ ਬਾਬਾ ਇਹਦੇ ਚ ਸਪਨਾ ਚੌਧਰੀ ਆਈ ਹੋਈ ਆ।
ਭਗਤਾ? ਭਗਤਾ ਤੇਰੀ ਸਪਨਾ ਚੌਧਰੀ ਕੱਢੀਏ।
ਮੈਨੂੰ ਲੱਗਦਾ ਬਾਬਾ ਇਹ ਚ ਸਪਨਾ ਚੌਧਰੀ ਜ਼ਿਆਦੇ ਚੜ ਗਈ।
ਬਾਪੂ ਮਸਾਲਾ ਲੈ ਯਾਰ, ਇਹਦਾ ਬੜਾ ਭਾਰੀ ਆ।
ਇਹ ਤੂੰ ਕੀ ਨਗੜਾ ਜਿਹਨੂੰ ਚੱਕੀ ਫਿਰਦਾ ਹੈ?
ਉਹ ਕਹਿੰਦੇ ਯਾਰ ਇਹੀ ਬਾਬਾ ਉੱਥੇ ਤਾਂ ਇਹੀ ਬੈਠਾ ਸੀਗਾ ਨਿੰਮ ਥੱਲੇ ਤਾਂ। ਮੈਂ ਤਾਂ ਇਸੇ ਨੂੰ ਲਿਆਇਆ, ਕਹਿੰਦਾ ਮੇਰੇ ਚ ਸ਼ਕਤੀ ਬਹੁਤ ਆ, ਨਾਲੇ ਤਾਂ ਇਕਤਾਲੀ ਸੌ ਰੁਪਇਆ ਮੰਗਦਾ।
ਹਾਂ,
ਹੋਰ ਮੈਂ ਤਾਂ ਆਖਿਆ ਸੀ ਤੂੰ ਤਾਂ ਮੇਲੇ ਹੀ ਸਾਡੇ ਤੋਂ ਨਾ ਹੀ ਕੱਢ ਭੂਤ।
ਮੈਨੂੰ ਤਾਂ ਇਹ ਆਪ ਹੀ ਨਚਾਰਦੇ ਲੱਗਦੇ ਜਿਹੜੇ ਨੱਚੀ ਜਾਂਦੇ ਮੇਲੇ ਦੇ ਨਾਲ।
ਬਾਬਾ ਦੇ ਲੈ ਗੇੜਾ ਆ ਗਈ ਇਹਦੇ ਚ।
ਮੈਨੂੰ ਲੱਗਦਾ ਤੂੰ ਦੂਰ ਐ, ਤੇਰੇ ਚ ਨਾ ਆ ਜੇ। ਮਾਰਤਾ ਭਗਤਾ, ਫਿਰ ਕੱਢ ਫੇਰ ਸਮਗਰੀ ਕੱਢੀਏ ਫੇਰ ਤੇਰੀ ਸਪਨਾ ਚੌਧਰੀ।
ਲੈ ਬਾਬਾ
ਆਏ ਮਾਰ ਹੀ ਦਿੱਤਾ ਤੇਰੀ ਸਪਨਾ ਚੌਧਰੀ ਨੇ। ਕੱਢ ਲਾ ਹੁਣ,
ਕੱਢਦਾ।
ਚੱਲ ਲੈ ਕੇ ਚੱਲ ਉਹਦੇ ਕੋਲ। ਲਾ ਲਾ ਹੁਣ ਭਗਤਾ ਇਹਨੂੰ ਅੱਗ, ਫੂਕ ਲਾ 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 ਭਗਤਾ ਹੁਣ ਬੀੜੀ ਤੇ ਤਾਂ ਤੂੰ ਮਿੰਟ ਲਾਉਣਾਗਾ।
ਚੱਕ ਬਾਬਾ ਕੱਢ ਚਪੜਾ ਚੌਧਰੀ ਤੋਂ।
ਆ ਜਾ, ਚੱਲ ਫਿਰ ਭਗਤਾ ਕੱਢ।
ਲੈ ਬਾਬਾ ਕੱਢ ਦਿੰਨੇ ਆ।
ਉਹ ਮੇਰੇ ਜਣੀ ਉਹਦੇ ਚ ਕੱਢ ਲਾ।
ਬਾਬਾ ਤੂੰ ਹੀ ਕੱਢ ਦੇ,
ਓਏ ਲੈ ਓਏ ਤੇਰਾ ਓ ਨਿਕਲ ਜਾ, ਨਿਕਲ ਜਾ, ਨਿਕਲ ਜਾ।
ਇਹ ਤੇ ਲੱਗਦਾ ਸਪਨਾ ਚੌਧਰੀ ਆ ਗਈ।
ਬਸ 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 ਬਸ, ਬਹਿ ਜਾ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਬਸ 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 ਬਸ। ਗਈ ਤਾਂ ਸਪਨਾ ਚੌਧਰੀ ਤਾਂ ਗਈ ਗਈ ਗਈ। ਤੂੰ ਗੱਲਾਂ ਕਿਹੜੀਆਂ ਕਰਦਾ? ਇਹ ਬਾਬੇ ਨਵੇਂ ਤਾਂ ਦੂਰੋਂ ਦੂਰੋਂ ਆਉਂਦੇ ਆ, ਤੂੰ ਤਾਂ ਹੈ ਹੀ ਸਪਨਾ ਚੌਧਰੀ ਆ। ਅਸੀਂ ਤਾਂ ਮਿਸ ਪੂਜਾ ਵਰਗਿਆਂ ਨਹੀਂ ਛੱਡੀਆਂ। ਇਹ ਬਸ ਨਿਕਲ ਗਈ, ਇਹ ਤਾਂ ਨਿਕਲ ਗਈ।
ਤਾਂ ਹੈ ਕੀ ਚੀਜ਼ ਆ?
ਵਿਆਹ ਕਰਾਉਣਾ, ਵਿਆਹ ਕਰਾਉਣਾ, ਵਿਆਹ ਕਰਾਉਣਾ, ਵਿਆਹ ਕਰਾਉਣਾ।
ਕੀ ਸਮਝ ਗਿਆ ਮੈਂ, ਤੇਰੇ ਤੇ ਕਿਹੜੀ ਭੂਤ ਸੀ, ਸਮਝ ਗਿਆ।
ਮੈਨੂੰ ਲੱਗਦਾ ਬਾਬਾ ਇਹਦੇ ਚ ਇਮਰਾਨ ਹਾਸ਼ਮੀ ਆ ਗਿਆ।
ਓਏ ਬਾਬਾ ਮੈਂ ਇਮਰਾਨ ਹਾਸ਼ਮੀ ਨਾ ਬਣ ਤੂੰ, ਬਾਬਾ ਮੈਂ।
ਬਾਬਾ ਗੰਦੇ ਗੰਦੇ ਸਾਰੇ ਕਰ ਰਿਹਾ ਇਹ।
ਓਏ ਆ ਜਾਓ ਓਏ ਭਗਤੋ, ਸੋਡੀ ਸਪਨਾ ਚੌਧਰੀ ਦਾ ਕੱਢਤੀ ਮੈਂ, ਆ ਜਾਓ।
ਹੁਣ ਦੇਖ ਲੈ ਕਿਵੇਂ ਕਰੀਏ ਫਿਰ ਆਪਾਂ।
ਚੱਲ ਦੇਖਦੇ ਆ ਢੰਗ ਇਹਨਾਂ ਦਾ।
ਬੋਲ ਮਾਰੀ ਜਾਂਦਾ, ਹੁਣ ਕੀ ਕਰੀਏ ਆਪਾਂ?
ਚੱਲ ਵਕ ਚੱਲਦੇ ਆ ਕੋਲੇ।
ਪਰ ਇੱਕ ਗੱਲ ਆ ਬਾਪੂ, ਹੁਣ ਪੰਤਾਲੀ ਸੌ ਦੇਣਾ ਯਾਰ ਔਖਾ ਜਿਹਾ ਲੱਗੂ। ਇਕਤਾਲੀ ਸੌ ਰੁਪਈਆ ਪਹਿਲਾਂ ਪੰਤਾਲੀ ਸੌ ਮੰਗਦਾ ਸੀ, ਬਾਅਦ ਚੋਂ ਕਹਿੰਦਾ ਇਕਤਾਲੀ ਸੌ ਦੇ ਦਿਓ।
ਪੈਸੇ ਵਾਲੇ ਮੰਗਦੇ ਆ, ਇਹਨੇ ਤਾਂ ਮਿਲੇ ਹੀ ਨਹੀਂ।
ਹੈਗੇ ਆ ਤੇਰੇ ਕੋਲੇ? ਦੇ ਨੂੰ। ਮੈਂ ਕਿਹਾ ਸੀ ਸਾਡਾ ਬੰਦਾ ਹੀ ਨਹੀਂ ਹੈਗਾ ਇੰਨੇ ਦਾ ਤਾਂ।
ਫੇਰ ਕੀ ਕਹਿੰਦੇ?
ਕਹਿੰਦਾ ਬੰਦਾ ਮਰ ਜੂ ਤੁਹਾਡਾ।
ਚੱਲ ਫਿਰ ਗੱਲ ਸੁਣਦੇ ਆ ਕੀ ਕਹਿੰਦੇ ਆ ਜਾ ਕੇ।
ਚੱਲ ਫਿਰ ਆ ਗਏ ਬਾਬਾ, ਆ ਗਏ।
ਮੈਨੂੰ ਲੱਗਦਾ ਬਾਬਾ ਇਹ ਚ ਸਪਨਾ ਚੌਧਰੀ ਗਈ।
ਨਹੀਂ ਬੱਚਾ, ਇਹ ਚ ਤਾਂ ਮਿਸ ਪੂਜਾ ਸੀ, ਉਹ ਤਾਂ ਕੱਢਤੀ ਹੋਣਾ, ਤਾਂ ਉਹ ਆਪਣੇ ਲਵੇ ਆ ਗਈ। ਅੱਜ ਰਾਤ ਨੂੰ ਗਾਹ ਪਾਣਾ। ਓਏ ਆ ਜਾਓ ਭਗਤੋ, ਤੁਹਾਡੀ ਮਿਸ ਪੂਜਾ ਤਾਂ ਕਦੋਂ ਦੀ ਬਾਗੀ ਹੋਣਾ, ਆ ਜਾਓ ਆ ਜਾਓ।
ਬਾਪੂ ਮੈਂ ਯਾਰ ਤੇਰੇ ਪਿੱਛੇ ਨਾ ਹੋ ਜਾ, ਮੈਂ ਤਾਂ ਹਲੇ ਵੀ ਤੋਂ ਡਰ ਜਾਣ ਲੱਗੀ ਜਾਂਦਾ ਯਾਰ।
ਓਏ ਆ ਜਾ, ਕੋਈ ਨਹੀਂ, ਆ ਜਾ ਆ ਜਾ,
ਭਾਵੇਂ ਆ ਗਏ ਸੀ ਯਾਰ, ਮੈਨੂੰ ਤਾਂ ਡਰ ਜਾ ਲੱਗੀ ਜਾਂਦਾ ਯਾਰ। ਹੋਰ ਬਾਪੂ ਡਰ ਜਾ ਲੱਗੀ ਜਾਂਦਾ ਯਾਰ।
ਓਏ ਆ ਜਾ, ਕੋਲੇ ਤਾਂ ਬੱਚੀ ਉਹ।
ਉਹਨਾਂ ਦਾ ਕੀ ਹੈ ਯਾਰ, ਉਹ ਤਾਂ ਕਹੇ ਜਿਹੇ ਨੇਗੇ।
ਕੋਈ ਨੀ ਕੋਈ ਨੀ, ਆ ਜਾ।
ਬਾਬਾ ਮੁਸਕ ਬੜੀ ਘੈਂਟ ਆ ਰਹੀ ਆ।
ਮੂਰਖਾ, ਮੁਸਕ ਨਹੀਂ ਹੁੰਦੀ, ਖੁਸ਼ਬੂ ਹੁੰਦੀ ਆ। ਦੇਖ ਕਿਹੜੀ ਕੰਪਨੀ ਦੀ ਆ।
ਬਾਬਾ ਧੋਨੀ ਕੰਪਨੀ ਦੀ ਇਹ ਤਾਂ।
ਇਹ ਕੀ ਗੱਲ, ਧੋਨੀ ਨੇ ਤਾਂ ਲੱਗਦਾ ਨਵੀਂ ਕੰਪਨੀ ਖੋਲ ਲਈ ਆ। ਕ੍ਰਿਕਟ ਛੱਡਤੀ ਧੋਨੀ ਨੇ।
ਲੱਗਦਾ ਤਾਂ ਮੈਨੂੰ ਐਂ ਆ।
ਏ ਆਏ ਵੇਚੂਗਾ।
ਬਾਬਾ ਤੂੰ ਆ ਮੈਨੂੰ ਫੜਾ ਤੇ ਉਹ ਚੌਰਾ ਦੇਖ ਤੁਰਿਆ ਆਉਂਦਾ। ਮੇਰੇ ਬੁੜੇ ਨੂੰ ਐ ਬੋਲਦਾ।
ਆਏ ਓਏ ਮੂਰ, ਓਏ ਮੂਰਖਾ, ਬਜ਼ੁਰਗਾਂ ਨੂੰ ਆਏ ਨਹੀਂ ਕਹਿੰਦੇ ਹੁੰਦੇ, ਇਹ ਤਾਂ ਬਜ਼ੁਰਗ ਨੇ ਆਪਣੇ।
ਠੀਕ ਆ ਬਾਬਾ ਜੀ।
ਉਹਨੇ ਤਾਂ ਮੇਰੇ ਅਲਰਜੀ ਲਿਆਤੀ ਮੇਰੇ ਮਾਰ ਮਾਰ ਕੇ ਨਿੰਮ।
ਆਜੋ ਬਜ਼ੁਰਗੋ, ਬਹਿ ਜਾਓ ਇੱਥੇ, ਆਜੋ ਬਜ਼ੁਰਗੋ, ਆਜੋ ਬਹਿ ਜਾਓ। ਓਏ ਬੱਚਾ, ਇੱਥੇ ਆ ਕੇ ਦੇਖ ਤੇ ਆਪਦੀ ਮਿਸ ਪੂਜਾ ਚੈੱਕ ਕਰ, ਉਹੀ ਆ।
ਇਹ ਤਾਂ ਉਹੀ ਆ ਬਾਬਾ, ਆਹ ਲੱਛਣ ਤਾਂ ਉਹੀ ਕਰ ਸਕਦਾ ਓਏ ਬਾਬਾ।
ਦੇਖ ਫਿਰ,
ਉਹ ਦੇਖੋ ਬਾਪੂ, ਆਹ ਦੇਖ
ਹਾਂ ਹਾਂ
ਦੇਖ ਫਿਰ ਬਜ਼ੁਰਗੋ, ਫਿਰ ਬਾਬੇ ਦਾ ਚਮਤਕਾਰ ਦੇਖੋ।
ਉਹੀ ਲੱਛਣ ਕਰੀ ਜਾਂਦਾ।
ਹਾਂ,
ਤੁਹਾਡੀ ਤੁਹਾਡੇ ਬੰਦੇ ਚੋਂ ਮਿਸ ਪੂਜਾ ਕੱਢਤੀ, ਮਿਸ ਪੂਜਾ।
ਉਹ ਮੇਲਿਆ
ਆ ਮਿਲੇ ਮਿਲੇ ਓਏ,
ਦੇਖੋ ਫਿਰ, ਉਹੀ ਆ ਨਾ?
ਇਹ ਕੀ ਕਰੀ ਜਾਂਦਾ ਬਾਪੂ ਯਾਰ, ਹਲੇ ਵੀ ਸੀ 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 ਸੀ। ਆ ਤੁਸੀਂ ਕੁਛ ਕਰਤਾ ਨਹੀਂ ਦਿੱਤਾ ਯਾਰ ਬਾਬਾ ਇਹ।
ਨਹੀਂ ਨਹੀਂ ਨਾ ਬੱਚਾ, ਕੀ ਗੱਲਾਂ ਕਰਦਾ ਤੂੰ ਇਹ?
ਆ ਮਿਲੇ।
ਮੈਨੂੰ ਤਾਂ ਲੱਗਦਾ ਬਾਬਾ ਤੁਸੀਂ ਕੁਛ ਕਰਿਆ ਨੀ।
ਅਸਤਾ ਇੱਥੇ ਬਹੁਤ ਤਗੜੀ ਭੂਤ ਆ ਰਹੀ ਸੀ, ਉਹ ਕੱਢੀ ਆ।
ਆ ਲੱਛਣ ਜੇ ਕੋਈ ਕਰੀ ਜਾਂਦਾ ਸੀ,
ਯਾ ਇਹ ਚ ਤਾਂ ਹਜੇ ਨੱਬੇ ਪਰਸੈਂਟ ਹੀ ਗਈ ਆ, ਦਸ ਪਰਸੈਂਟ ਤੇ ਇਹਦੇ ਵਿੱਚ ਰਹਿ ਗਈ।
ਉਹ ਕਿਵੇਂ ਜਾਊ?
ਉਹ ਤਾਂ ਬੱਚਾ ਫੇਰ ਤੁਹਾਨੂੰ ਆਦੀ ਆ ਤੇ ਗਿਆਰਾਂ ਰੁਪਏ ਵਾਲੀ ਮਸਾਲੇ ਵਾਲੀ ਗਿਰੀਆਂ ਦਾ ਇੰਤਜ਼ਾਮ ਕਰਨਾ ਪਊਗਾ।
ਬਾਬਾ ਬਾਬਾ ਅੱਧੀਏ ਨਾਲ ਕੀ ਹੋ, ਤੂੰ ਬੋਤਲ ਹੀ ਮੰਗਾ।
ਕਰ ਦਾਂਗੇ ਬਾਬਾ ਕਰ।
ਕੀ ਮੂਰਖਾ, ਉਹਦਾ ਤੂੰ ਨਹੀਂ ਕਰਨਾ ਆਪਾਂ ਨੇ।
ਫਿਰ ਬਾਬਾ ਪੀਣੀ ਤਾਂ ਤੁਸੀਂ ਹੋਊ ਯਾਰ।
ਓਏ ਨਹੀਂ ਮੂਰਖਾ, ਤੈਨੂੰ ਕਿਹਨੇ ਕਹਿਤਾ ਬਾਬੇ ਪੀਂਦੇ ਆ?
ਐ ਨਹੀਂ ਬੋਲਦੇ ਹੁੰਦੇ, ਐ ਨਹੀਂ ਬੋਲਦੇ ਹੁੰਦੇ।
ਬਾਬਾ ਮੇਰੀ ਗੱਲ ਸੁਣ ਬਾਪੂ,
ਤੈਨੂੰ ਕਿਹਨੇ ਕਹਿਤਾ ਬਾਬੇ ਪੀਂਦੇ ਆ?
ਪੀਂਦਾ ਨਹੀਂ ਬਾਬਾ ਤੂੰ? ਉਹ ਪੀਂਦਾ ਫਿਰ ਉਹ ਬੋਤਲ ਮੰਗੀ ਜਾਂਦਾ ਯਾਰ ਦੇਖ।
ਨਾ। ਓਏ ਤੂੰ ਪੀਂਦਾ ਓਏ, ਓ ਤੂੰ ਬਾਬੇ ਦਾ ਨਾਮ ਬਦਨਾਮ ਕਰਤਾ ਮੂਰਖਾ ਹੈ।
ਨਹੀਂ ਬਾਬਾ, ਮੈਂ ਨਹੀਂ ਪੀਂਦਾ।
ਉਹ ਬਾਬਾ ਛੱਡ ਯਾਰ, ਤੂੰ ਦੱਸ ਹੁਣ ਕੀ ਕਰੀਏ ਅਸੀਂ, ਤੂੰ ਚੁੱਕੱਡੇ ਨੂੰ ਸਹੀ ਕਰ
ਠੀਕ ਹੈ ਬਾਬਾ।
ਤੁਸੀਂ ਬਜ਼ੁਰਗੋ ਮੇਰੀ ਮੰਨੋ।
ਯਾਰ, ਸਾਡਾ ਗੋਹਾ ਚੱਕਣ ਆ ਪਿਆ ਬਾਬਾ ਯਾਰ।
ਅੱਛਾ ਓਏ
ਓਏ ਤੂੰ ਗੋਹਾ ਨੂੰ ਛੱਡ, ਤੁਹਾਡਾ ਬੰਦਾ ਮਰ ਜੂ। ਬਜ਼ੁਰਗੋ ਤੁਸੀਂ ਮੇਰੀ ਮੰਨੋ, ਤੁਸੀਂ ਵਧੀਆ ਤਾਂ ਗਿਆਰਾਂ ਰੁਪਏ ਵਾਲੀ ਮਸਾਲੇ ਵਾਲੀ ਗਿਰੀਆਂ ਲਿਆਓ, ਆਪਾਂ ਇਹਦੇ ਉੱਤੇ ਟੂਣਾ ਚਹਾ ਕੇ ਰਾਤ ਨੂੰ ਬਾਰਾਂ ਵਜੇ ਸੀਵੇ 'ਚ ਰੱਖਣਾਗਾ, ਫੇਰ ਤੁਹਾਡਾ ਸੌ ਪਰਸੈਂਟ ਇਹ ਉਹੀ ਬਣ ਜੂ ਮੇਲਾ, ਮੇਲਾ ਉਹੀ ਬਣ ਜੂ ਇਹ।
ਓਏ ਬੱਬੂ ਆ ਕੀ ਕਰੀ ਜਾਂਦਾ ਯਾਰ ਇਹ, ਆ ਕੀ ਅਸਤਬਾਜ਼ੀਆਂ ਕੱਢੀ ਜਾਂਦਾ, ਦੀਵਾਲੀ ਤਾਂ ਹਾਲੇ ਪਿਆ ਮਹੀਨਾ।
ਤੁਸੀਂ ਓਏ ਆਸਤਬਾਜ਼ੀਆਂ ਨਹੀਂ ਛੱਡਦਾ ਇਹ। ਦਸ ਪਰਸੈਂਟ ਜਿਹੜੀ ਇਹ ਚ ਮਿਸ ਪੂਜਾ ਨਾ, ਉਹ ਪਟਾਕੇ ਪਾਉਂਦੀ ਆ, ਤੁਹਾਨੂੰ ਪਤਾ ਨਹੀਂ ਹੈਗਾ।
ਬਾਬਾ ਆ ਬਾਬਾ, ਗਿ- ਗਿਰੀਆਂ ਵੀ ਲਿਆ ਦੂੰ ਤੇਰੀਆਂ, ਆਧੀਆਂ ਵੀ ਲਿਆ ਦੂੰ, ਲਿਆ ਮਸਾਲੇ ਵਾਲੀਆਂ ਲਿਆ ਦਾਂਗੇ।
ਹਾਂ ਮਸਾਲੇ ਵਾਲੀਆਂ ਧਿਆਨ ਰੱਖੀ, ਮਸਾਲੇ ਵਾਲੀਆਂ। ਹਾਂ ਮਸਾਲੇ ਵਾਲੀਆਂ ਗਿਰੀਆਂ ਲਿਆਣੀਆਂ ਨੇ ਬੱਚਾ।
ਬਾਬਾ ਗੋਲ ਜਿਹਾ ਲਿਆਉਣੇ ਨੇ ਕੋਈ ਜਿਹਦੇ ਬਲ ਜਿਹੇ ਹੁੰਦੇ ਨੇ।
ਉਹ ਬਲਜੇ ਵਾਲੀਆਂ ਲਿਆਣੀਆਂ ਬੱਚਾ, ਤੂੰ ਕੀ ਗੱਲ ਕਰਦਾ? ਬਲਜੇ ਵਾਲੀਆਂ ਲਿਆਣੀਆਂ, ਇਹ ਚ ਬਲ ਬਹੁਤ ਪੈ ਰਹੇ ਸੀਗੇ, ਮੈਂ ਮਸਾ ਕੱਢੇ ਆ, ਤੂੰ ਪਤਾ ਨਹੀਂ ਬਾਬਿਆਂ ਨੂੰ ਦੇਖ।
ਓਏ ਬਾਬਾ ਬਾਬਾ ਇਹ ਬਾਬਾ ਬਾਪੂ ਬਾਪੂ ਮੇਰੀ ਗੱਲ ਸੁਣ ਯਾਰ, ਦਸ ਦੋ ਪਰਸੈਂਟ ਦਾ ਕਿਹੜੀ ਮੈਨੂੰ ਲੱਗਦਾ ਇਹ ਤਾਂ ਪੰਦਰਾਂ
ਓਹੋ ਹੋ ਹੋ ਬੱਚਾ ਬਾਸ ਬਾਸ ਬੱਚਾ ਬਾਸ,
ਹੈਗੀ ਆ, ਹੈਗੀ ਆ।
ਪਰਸੈਂਟ ਆ ਆ ਗਈ ਆ।
ਓਏ ਬਾਸ, ਤੁਸੀਂ ਨੇੜੇ ਨਾ ਲੱਗੋ, ਇਹ ਚ ਦਸ ਪਰਸੈਂਟ ਹਜੇ ਮਿਸ ਪੂਜਾ ਹੈਗੀ ਆ, ਨੇੜੇ ਨਾ
ਹੁਣ ਫਿਰ ਹੁਣ ਕਿਵੇਂ ਕਰੀਏ ਆਪਾਂ?
ਲਿਆ ਲਿਆਉਣੀ ਆ।
ਲੱਗੋ
ਫਿਰ ਕਰਦੇ ਆਪਾਂ ਬਾਬੇ ਨਾਲ ਗੱਲ। ਬਾਬਾ ਕਦੋਂ ਦੇ ਕੇ ਆਉਣਾ ਕੁਛ ਤੈਨੂੰ?
ਬੱਚਾ, ਅੱਜ ਹੀ ਲਿਆਓ। ਇਹ ਚ ਤਾਂ ਫਿਰ ਤਾਂ ਬਾਹਲੀ ਲੇਟ ਕਰੋਗੇ, ਫਿਰ ਤਾਂ ਇਹ ਮਿਸ ਪੂਜਾ ਸੌ ਪਰਸੈਂਟ ਹੀ ਹੋਊ। ਅੱਜ ਹੀ ਲਿਆਓ,
ਚੱਲ ਫਿਰ ਚੱਲੀਏ, ਲਿਆਉਣੇ ਲਿਆਉਣੇ ਆ ਬਾਬਾ।
ਚੱਲ ਆ ਜਾ ਫਿਰ, ਆ ਚੱਲ ਗਏ। ਬਾਬਾ ਕਿਹੜੀ ਪੀਏਗਾ?
ਲੈ ਕੇ ਆਓ ਬਜ਼ੁਰਗੋ, ਲੈ ਕੇ ਆਓ।
ਮੋਟਾ ਸੰਤਰਾ ਚੱਲ ਜੂਗੀ ਬਾਬਾ?
ਹੈਂ?
ਮੋਟਾ ਸੰਤਰਾ ਚੱਲ ਜੂ ਬਾਬਾ?
ਓਏ ਨਹੀਂ ਬਜ਼ੁਰਗੋ ਨਹੀਂ, ਤੁਹਾਡੇ ਮੂਰਖ ਬੱਚੇ ਨੂੰ ਕੌਣ ਸਮਝਾਵੇ।
ਆਰ ਸੀਜ਼ਨ ਚੱਲੂ, ਆਰ ਸੀਜ਼ਨ।
ਓਏ ਨਹੀਂ ਬਜ਼ੁਰਗੋ, ਦੇਸ ਦੇਸੀ ਨਹੀਂ, ਕਾਲਾ ਕੁੱਤਾ, ਕਾਲਾ ਕੁੱਤਾ ਚੱਲੂਗੀ।
ਓਏ ਇਤਨਾ ਮੈਂ ਬਾਬਾ ਜੇ ਕਾਲਾ ਕੁੱਤਾ ਨਾ ਮਿਲਿਆ, ਚਿੱਟਾ ਜਿਹਾ ਚੱਲ ਜੂ।
ਹਾਂ ਓਏ ਨਹੀਂ ਬੱਚਾ, ਕਾਲਾ ਕੁੱਤਾ ਹੀ ਚੱਲੂਗੀ।
ਉਹ ਬਾਪੂ ਬਾਪੂ ਉਹ ਕਾਲਾ ਕੁੱਤਾ ਦਾਰੂ ਨੂੰ ਕਹਿੰਦਾ ਬਲੈਕ ਡੌਗ।
ਅੱਛਾ ਅੱਛਾ ਅੱਛਾ, ਇਹ ਇਹ ਬੱਚਾ ਸਿਆਣਾ ਲੱਗਦਾ, ਇਹ ਬੱਚਾ ਸਿਆਣਾ ਲੱਗਦਾ।
ਠੀਕ ਹੈ,
ਬਾਬਾ ਯਾਰ ਜਦੋਂ ਧਰਨੀ ਆਪਾਂ ਇੰਨੀ ਮਹਿੰਗੀ ਪੀਣ ਦੀ ਕੀ ਲੋੜ ਆ?
ਓਏ ਬੱਚਾ ਆਪਾਂ ਨੇ ਧਰਨੀ ਆ। ਓਏ ਮਿਸ ਪੂਜਾ ਵੀ ਮਹਿੰਗੀ ਆ, ਤੁਸੀਂ
ਹੁਣ
ਲਿਆ ਲਿਆ
ਸਮਝਦੇ ਨਹੀਂ।
ਤਾਂ ਬਾਬਾ ਇਹਨੂੰ ਕੋਈ ਪੁੱਛਦਾ ਵੀ ਨਹੀਂ ਯਾਰ।
ਲਿਆ ਲਿਆ
ਓਏ ਨਹੀਂ ਬੱਚਾ, ਮਿਸ ਪੂਜਾ ਬਹੁਤ ਮਹਿੰਗੀ ਆ।
ਲਿਆ
ਚੱਲ ਬਾਬਾ।
ਲਿਆ।
ਜੇ ਬਾਬੇ ਨੇ ਮੈਨੂੰ ਭੇਜਤਾ ਤਾਂ ਮੈਂ ਇਕੱਲੇ ਨਜ਼ਾਰੇ ਲੈ ਕੇ ਆਉਂ।
ਜੇ ਮੈਂ ਇਹਨੂੰ ਇਕੱਲੇ ਨੂੰ ਭੇਜਤਾ, ਇਹ ਇਕੱਲੇ ਹੀ ਸੈਂਡ ਜੂਗਾ, ਮੈਂ ਵੀ ਇਹਦੇ ਮਗਰ ਹੀ ਜਾਊਂ।
ਲੈ ਬਾਪੂ, ਮਸਾਂ ਮਿਲੀ ਇਹ ਤਾਂ, ਮਿਲੀ ਹੋਈ ਇਹ ਤਾਂ ਕਿਤੋਂ ਇੱਥੋਂ ਲਵੋ ਤਵੋ ਕਿਤੋਂ ਮਸੀ ਮਿਲੀ ਆ।
ਹੈ। ਅੱਛਾ, ਆ ਲੈ ਬਾਬਾ ਗਿਰੀਆਂ ਤੇ ਤੇਰਾ ਕਾਲਾ ਕੁੱਤਾ
ਨਾ ਬਜ਼ੁਰਗੋ, ਇਹ ਤਾਂ ਸੋਨੂੰ ਹੀ ਟੂਣਾ ਕਰਕੇ ਆਣਾ ਪੈਣਾ।
ਆ। ਬਾਬਾ, ਇਹ ਤਾਂ ਦਿਨੇ ਹੀ ਡਰੀ ਜਾਂਦੇ ਨੇ, ਇਹ ਰਾਤ ਨੂੰ ਸਵੇਰ ਚ ਕਿੱਥੇ ਜਾਣਗੇ?
ਅੱਛਾ ਬਜ਼ੁਰਗੋ, ਅੱਛਾ ਲਿਆਓ ਫਿਰ
ਤੁਸੀਂ ਆਪ ਹੀ ਲਾਏ ਲੈ।
ਬਜ਼ੁਰਗੋ। ਲੈ ਬੱਚਾ, ਇਹਦੇ ਉੱਤੇ ਟੂਣਾ ਚੜਾ ਕੇ।
ਬਾਬਾ, ਮਸਾਲੇ ਵਾਲੀਆਂ ਗਿਰੀਆਂ ਇਹ?
ਨਹੀਂ ਬੱਚਾ, ਨਾ, ਇਹਦਾ ਟੂਣਾ ਕਰਕੇ ਆਣਾ ਬੱਚਾ।
ਬਾਬਾ, ਖਾ ਕੇ ਦੇਖ ਲੈ।
ਇਹਦੇ ਉੱਤੇ ਹੀ ਚੜਾ ਕੇ ਚੱਲ ਫਿਰ ਆਪਣੇ ਅੱਡੇ ਤੇ।
A few moments later.
ਮੈਂ ਖਾ ਕੇ ਦੇਖ ਹੀ ਲੈਣਾ। ਮੈਨੂੰ ਲੱਗਦਾ ਭੂਤ ਜਾਂ ਬੋਤਲ ਦੇ ਵਿੱਚ ਫਸਿਆ ਪਿਆ।
ਓਏ ਖੜ ਜਾ ਪਤੰਦਰਾ, ਆਹ ਕੀ ਕਰੀ ਜਾਂਦਾ?
ਬਾਬਾ, ਮੈਂ ਪੀ ਕੇ ਦੇਖਦਾ।
ਓਏ ਆ ਤਾਂ ਮੈਂ ਆਪਦੇ ਪੀਣ ਦਾ ਜੁਗਾੜ ਕੀਤਾ ਸੀਗਾ।
ਮੈਂ ਤੈਨੂੰ ਕਿਹਾ ਸੀ ਬੋਤਲ ਮੰਗਾ ਲਾ।
ਤੈਨੂੰ ਮੈਂ ਕਿਹਨੇ ਕਿਹਾ ਸੀ?
ਮੈਂ ਤੈਨੂੰ ਕਿਹਾ ਸੀ ਵੀ ਬੋਤਲ ਮੰਗਵਾ ਲਾ।
ਓਏ ਮੈਂ ਤਾਂ ਆਪਦੇ ਪੀਣ ਦਾ ਜੁਗਾੜ ਕੀਤਾ ਸੀ, ਮੈਨੂੰ ਕੀ ਪਤਾ ਤੂੰ ਵੀ ਪੀਣਾ। ਓਏ ਚੱਲ ਫਿਰ।
ਚੱਲ ਫਿਰ ਤੂੰ ਵੀ ਪੀ ਲੈ।
ਓਏ
ਵੈਸੇ ਨਜ਼ਾਰਾ ਆ ਗਿਆ।
ਓਏ ਉਹ ਚ ਕਿਹੜਾ ਭੂਤ ਸੀ? ਭੂਤ ਤਾਂ ਉਹ ਚ ਹੈ ਹੀ ਨਹੀਂ ਸੀ।
ਬਾਬਾ, ਉਹ ਤਾਂ ਭਾਲਦਾ ਜਨਾਨੀ, ਉਹ ਜਨਾਨੀ ਭਾਲਦਾ,
ਉਹ ਤਾਂ ਮੈਨੂੰ ਦੇਖ ਕੇ ਪਤਾ ਲੱਗ ਗਿਆ ਸੀ ਉਹ ਕਦੋਂ ਦਾ ਵਿਆਹ ਵਿਆਹ ਕਰੀ ਜਾਂਦਾ ਯਾਰ।
ਕਰਾਉਣਾ ਵਿਆਹ ਹੁਣੇ। ਭੂਤ ਦਾ ਤਾਂ ਦਿਖਾਵਾ ਕਰ ਰਿਹਾ।
ਹਾਂ ਹਾਂ, ਆਪਾਂ ਇੱਕ ਵਾਰੀ ਹੋਰ ਗੇੜਾ ਮਾਰ ਦਿਆਂਗੇ।
ਮਾਰਾਂਗੇ।
ਹਾਂ, ਇੱਕ ਵਾਰੀ ਉਹਦੇ ਪਿਓ ਨੂੰ, ਬਾਪੂ ਨੂੰ ਕਹਿ ਦਾਂਗੇ ਇਹਦਾ ਮੁੰਡੇ ਦਾ ਕਰਦੇ ਵਿਆਹ।
ਛੇਤੀ ਛੇਤੀ ਭੱਜ ਲਾ ਬਾਪੂ। ਬਸ ਰੁਕ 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 ਰੁਕ। ਇਹ ਤਾਂ ਇਕੱਲੇ ਹੀ ਖਾਈ ਜਾਂਦੇ ਨੇ ਬਾਪੂ, ਇਹ ਕਿਹੜਾ ਭੂਤ ਭਜਾਉਂਦੇ ਨੇ ਮੈਨੂੰ ਲੱਗਦਾ ਯਾਰ।
ਔਰ ਇਹ ਫੜਾ ਕੁੰਡੀ ਮੇਰੀ, ਆਪਾਂ ਚੱਲਦੇ ਆ।
ਆ ਯਾਰ ਬਾਪੂ ਯਾਰ, ਚੱਲ ਆ ਬੈਠੇ ਨੇ ਬਾਪੂ, ਆ ਬੈਠੇ ਨੇ।
ਆ
ਇਹਦੇ ਵੀ ਲਾ ਬਾਪੂ।
ਖੜ ਜਾ ਬਜ਼ੁਰਗਾ, ਖੜ ਜਾ।
ਮੈਨੂੰ ਤਾਂ ਬਾਬਾ ਤੂੰ ਪਹਿਲੀ ਢੰਗੀ ਲੱਗਦਾ ਸੀ ਯਾਰ।
ਓਏ ਨਹੀਂ ਭਗਤਾ ਨਹੀਂ, ਬਹਿ ਜਾ ਬਜ਼ੁਰਗਾ, ਬਹਿ ਜਾ।
ਕਿਹੜੇ ਭੂਤ ਭਜਾਉਣਾ ਤੂੰ ਓਏ?
ਸੁਣ ਲੈ ਦੀ ਗੱਲ ਬਾਬਾ ਢੰਗੀ ਬਾਬੇ ਦੀ।
ਅੱਜ ਅੱਜ ਤਾਂ ਕਰਨਾ ਸੀ ਦਾਰੂ ਦਾ ਜੁਗਾੜ, ਠੀਕ ਹੈ?
ਅੱਛਾ, ਹਾਂ,
ਤੇਰੇ ਮੁੰਡੇ ਨੂੰ ਤਾਂ ਕੁਛ ਨਹੀਂ ਹੋਇਆ ਬਜ਼ੁਰਗਾ, ਉਹ ਭਾਲਦਾ ਵਿਆਹ।
ਅੱਛਾ ਅੱਛਾ,
ਤੇਰੇ ਘਰੇ ਕੋਈ ਭੂਤ ਪ੍ਰੇਤ ਨਹੀਂ ਹੈਗੀ।
ਠੀਕ ਹੈ।
ਆ ਤਾਂ ਅਸੀਂ ਕਰਨਾ ਸੀ ਦਾਰੂ ਦਾ ਜੁਗਾੜ।
ਅੱਛਾ,
ਤੇ ਹੁਣ ਤੂੰ ਜਾ ਤੇ ਉਹਦੇ ਵਾਸਤੇ ਲੱਭ ਕੋਈ ਚੰਗੀ ਕੁੜੀ ਤੇ ਕਰਦੇ ਵਿਆਹ।
ਫਿਰ ਮੇਰਾ ਸੌਲ ਕੜਾ ਮੇਰਾ ਹੋ ਉਹੀ ਲੱਛਣ ਕਰੀ ਗਿਆ।
ਓਏ ਬਾਬਾ, ਤੈਨੂੰ ਪਤਾ ਹੀ ਨਹੀਂ ਹੈਗਾ ਭਗਤਾ ਉਹਦਾ।
ਚੱਲ ਫਿਰ।
ਬਾਬਾ ਜੀ ਇੰਨਾ ਪਤਾ ਲੱਗ ਗਿਆ ਸੀ ਤੈਨੂੰ, ਪਾਇਆ ਇੰਨੇ ਢੰਗ ਕਿਉਂ ਕਰਾਏ?
ਅਸੀਂ ਤੈਨੂੰ ਕਿਵੇਂ ਦੱਸੀਏ?
ਅਸੀਂ ਤੈਨੂੰ ਕਿਵੇਂ ਦੱਸੀਏ ਭਗਤਾ?
ਚੱਲ ਤੂੰ ਤੂੰ ਤਾਂ ਆਪਦਾ ਜੁਗਾੜ ਕਰ ਲੈ, ਮੈਂ ਹੁਣ ਉਹਦਾ ਜੁਗਾੜ ਕਰਦਾ ਜਾ ਕੇ।
ਹਾਂ ਹਾਂ ਜਾ।
ਚੱਲ ਓਏ।
ਓਏ ਲੱਗ ਗਿਆ ਟੁੱਕਾ, ਆਪ ਹੀ ਕਰ ਲੈਣਗੇ ਹੁਣ ਉਹਦਾ ਵਿਆਹ। ਚਲੋ ਜੈ ਬਾਬਿਆਂ ਦੀ।